ਸ਼ੁੱਧ ਜਲ ਪੀਓ, ਵਿਟਾਮਿਨ ਰਹਿਤ ਪਾਣੀ, ਵਧੀਆ ਸੋਹਣਾ ਜਲ। ਕਿੰਨੇ ਦੀ ਵੀਰ ਜੀ ਕੈਨੀ ਇੱਕ?
ਇਹ 20 ਰੁਪਏ ਦੇ ਭਰੇ।
20 ਰੁਪਏ ਦੀ ਕੈਨੀ ਆ, ਬਹੁਤ ਵਧੀਆ ਪਾਣੀ ਆ। ਤੇ ਮਹੀਨੇ ਦਾ ਕੁੱਲ ਖਰਚਾ ਮਿਲਦਾ ਮਹੀਨੇ ਦਾ?
ਜਿਆਦਾ ਕੁਛ ਨਗਦ ਆ, ਕੁਛ 600 ਰੁਪਈਆ ਮਹੀਨਾ ਜੇ 30 ਲੇਬਰ ਲੈਂਦੇ।
600 ਰੁਪਇਆ ਮਹੀਨਾ ਜੀ ਵਾਟਰ। ਤੇ ਬਹੁਤ ਸਹੂਲਤ ਆ ਦੁਕਾਨਦਾਰਾਂ ਨੂੰ, ਸਕੂਲਾਂ 'ਚ, ਵਿਆਹ ਸ਼ਾਦੀਆਂ ਦੇ ਬਹੁਤ ਵਧੀਆ ਚੀਜ਼ ਆ ਇਹ। ਤੇ ਕਿਉਂਕਿ ਇਹ ਪਾਣੀ ਮਿਨਰਲ ਵਾਟਰ ਆ, ਮਿਨਰਲ ਪਾਣੀ ਆ ਇਹ। ਤੇ ਬਹੁਤ ਲੋਕ ਲੈਂਦੇ ਆ, ਯੂਜ਼ ਕਰਦੇ ਆ ਇਹਨੂੰ। ਟੋਟਲੀ ਪੱਟੀ ਤੋਂ ਵੀਰ ਜੀ ਆਉਂਦਾ?
ਪੱਟੀ ਪੱਟੀ।
ਅੱਛਾ ਜੀ, ਪੱਟੀ 'ਚ ਬਹੁਤ ਹੈ, ਮਤਲਬ ਵਿਕਰੀ ਹੈਗੀ ਇਹਦੀ।
ਹਾਂਜੀ।
ਸੋਹਣੀ ਚੀਜ਼ ਆ।
ਹਾਂ, ਵਾਪਸੀ।
ਗਰਮੀ 'ਚ ਬਹੁਤ ਲੱਗਦਾ, ਗਰਮੀ ਜ਼ਿਆਦਾ ਲੱਗਦਾ।
ਗਰਮੀ ਜ਼ਿਆਦਾ।
ਸਿਆਲ 'ਚ ਤੇ ਚਲੋ ਘੱਟ ਹੀ ਪੀਂਦੇ, ਪਾਣੀ ਪੀਂਦੇ ਸਿਆਲ 'ਚ ਆਪ ਹੀ ਨਹੀਂ ਪੀਦਾ, ਘਰ ਦੇ ਹੀ ਪਿਆਉਂਦੇ ਪਾਣੀ ਪੀ ਲਓ।
ਹਾਂ, ਨਹੀਂ, ਸਿਆਲ 'ਚ ਹੁਣ ਤੁਹਾਨੂੰ ਪਤਾ ਹੀ ਆ। ਹਾਂ, ਬਸ ਬਸ ਬਸ। ਕਈਆਂ ਦੁਕਾਨਾਂ ਚਲੋ ਡੇਲੀ ਹੈਗਾ ਸਿਆਲ ਵੀ, ਠੰਡਾ ਨਹੀਂ ਹੁਣ, ਨਿੱਘਾ ਹੀ ਹੁੰਦਾ ਪਾਣੀ ਸਿਆਲ 'ਚ।
ਹਾਂ, ਨਿੱਘਾ ਭਰਦੇ ਵੀਰ ਜੀ ਖੁਦ ਹੀ ਅੱਛਾ, ਡੇਲੀ ਆਪ ਹੀ, ਠੀਕ ਹੈ।
ਖੁਦ ਖੁਦ ਡੇਲੀ ਆਪ। ਹਾਂ, ਗਰਮੀ 'ਚ ਠੰਡਾ।
ਗਰਮੀ ਠੰਡਾ ਬਰਫ਼। ਟੋਟਲ ਖਰਚਾ ਵੀ ਤੁਹਾਡਾ ਵੀ ਖਰਚਾ ਆਉਂਦਾ ਹੀ ਆ ਤੇ ਪਾਣੀ ਪੈਕ ਕਰ ਗੱਡੀਆਂ ਡੀਜ਼ਲ ਦਾ ਖਰਚਾ।
ਹਾਂ, ਬਥੇਰਾ ਖਰਚਾ, ਗੱਡੀਆਂ ਡੀਜ਼ਲ ਖਰਚਾ ਹੀ ਆ ਬਸ।
ਹਾਂ, ਹੋਰ ਬਾਬਾ ਜੀ ਠੀਕ ਠਾਕ ਜੇ?
ਹੈਂ, ਠੀਕ ਹੈ, ਵਧੀਆ।
ਤੁਹਾਡਾ ਨਾਂ ਕੀ ਆ?
ਜੱਸਾ।
ਜੱਸਾ ਸਿੰਘ।
ਹਾਂਜੀ।
ਤੇ ਰਿਹਾਇਸ਼ ਕਿੱਥੇ ਆ?
ਉਹ ਸਰਾਰੇ ਵਾਲੀ ਚੁੰਗੀ, ਜਿੱਥੇ ਨਵਾਂ ਮੰਦਰ ਪਿਆ।
ਸਰਹਾਲੀ ਵਾਲੀ ਚੁੰਗੀ, ਨਵਾਂ ਮੰਦਿਰ।
ਹਾਂ।
ਤੇ ਕੀ ਕੰਮ ਧੰਦਾ ਕਰਦੇ ਜੇ?
ਦਿਹਾੜੀ ਤਾਂ ਪਏ ਕਰਦੇ ਹਾਂ ਕਿ ਗੋ ਤੋਂ ਡੇ ਪਿਆ ਤੋ ਮੋਢੇ ਤੇ ਸੱਟ ਲੱਗੀ, ਉਹ ਤਾਂ ਜ਼ੋਰ ਤਾਂ ਨਹੀਂ ਚੁੱਕਿਆ ਜਾਂਦਾ ਬੱਠਲ ਹੁਣ।
ਅੱਛਾ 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 ਅੱਛਾ, ਮਜ਼ਦੂਰੀ ਕਰਦੇ ਤੇ ਡਿੱਗ ਪਏ ਤੁਸੀਂ ਹਨਾ?
ਆਹੋ, ਉਹ ਵੇਰਕਾ ਡੇਰੇ ਲੱਗੀ, ਸਾਡਾ ਭਾਈ ਲੱਗਾ ਕੰਮ ਕਰਦਾ।
ਅੱਛਾ, ਵੇਰਕਾ ਡੇਅਰੀ ਲਾਗੇ, ਠੀਕ ਹੈ।
ਹਾਂ, ਇਹੋ ਹੀ ਕੰਮ, ਪਹਿਲਾਂ ਮੰਡੀ ਦਾ ਕੰਮ ਕਰਦੇ ਹੁੰਦੇ ਆ।
ਤੇ ਸ਼ੁਰੂ ਤੋਂ ਇਹੋ ਕੰਮ ਕਰਦੇ ਰਹੇ? ਅੱਛਾ, ਮੰਡੀ ਦਾ।
ਮੁੜ ਕੇ ਹੁਣ ਨਹੀਂ ਹੁੰਦਾ ਮੰਡੀ ਦੇ, ਤੇ ਹੁਣ ਦੂਜਾ ਦਿਹਾੜੀ ਦਾ ਪਾਈ ਚੱਲ ਜਾਈਦਾ।
ਆਹੋ, ਮੰਡੀ ਦਾ ਕੰਮ ਔਖਾ ਬੜਾ।
ਆਹੋ।
ਚਲ ਦਿਹਾੜੀ ਤਾਂ। ਬੱਚੇ ਕਿੰਨੇ ਆ?
ਚਾਰ।
ਚਾਰ ਬੱਚੇ ਆ।
ਹੂੰ।
ਤੇ ਉਹ ਕੀ ਕਰਦੇ ਆ?
ਉਹ ਵੀ ਜਾਂਦੇ ਟੈਂਟ ਟੁੰਟ ਤੇ।
ਟੈਂਟ ਤੇ।
ਹਾਂ, ਇੱਕ ਮਾਲ ਸਾਂਭਦਾ।
ਇੱਕ ਮਾਲ ਦਾ। ਠੀਕ ਹੈ, ਬੱਕਰੀਆਂ ਦਾ ਕੰਮ ਵੀ ਹੈਗਾ।
ਬੱਕਰੀਆਂ ਬੁੱਕਰੀਆਂ ਤੇ। ਹਾਂ,
ਤੇ ਬੱਕਰੀ ਦਾ ਦੁੱਧ ਕੀ ਰੇਟ ਆ ਬਾਬਾ ਜੀ?
ਉਹ ਤਰ੍ਹਾਂ ਜਿਹੜਾ ਬੰਦਾ ਜਾਣਕਾਰ ਉਸ ਤਰ੍ਹਾਂ ਦੇ ਦਿੰਦੇ ਉਹਦੇ 50 ਰੁਪਈਏ।
ਅੱਛਾ ਅੱਛਾ, 50 ਰੁਪਈਏ।
ਆਹੋ, ਤੇ ਤਰ੍ਹਾਂ ਸਾਢੇ ਇਹ ਨਾ ਮਹਿੰਗਾ ਹੁੰਦਾ ਚਾ 350 ਨੂੰ
ਉਸ ਤਰ੍ਹਾਂ ਗਰਮੀ 'ਚ ਮਹਿੰਗਾ ਨਹੀਂ ਹੁੰਦਾ?
ਕੀ?
ਕਿੱਲੋ।
350 ਨੂੰ
ਕਿੱਲੋ।
ਲਸਣ।
ਬੱਕਰੀ ਦਾ ਦੁੱਧ। ਹਾਂਜੀ, ਤੇ ਮੈਂ ਜਦੋਂ ਸੈੱਲ ਘਟਦੇ ਉਦੋਂ ਤੇ ਇਹਦੀ ਬੜੀ ਲੋੜ ਪੈਂਦੀ ਜੋ ਸੈੱਲ।
ਉਹ ਸਰਾਰੇ ਵਾਲੀ ਚੁੰਗੀ ਤੇ ਆਏ ਜਦੋਂ ਮਰਜ਼ੀ।
ਅੱਛਾ ਅੱਛਾ, ਠੀਕ ਹੈ ਜੀ।
ਉਹ ਮੰਦਰ ਪਿਆ ਜਿੱਥੇ ਲਾਲ ਜੀ ਭੁੱਲਰ ਦਾ ਘਰ ਨਹੀਂ, ਉੱਥੋਂ ਅਗਲੇ ਬੰਨੇ ਪੁਲ ਜਿੱਥੇ ਨਾ ਇਸ ਬੰਨੇ ਮੰਦਰ ਆ।
ਹਾਂਜੀ ਹਾਂਜੀ। ਅੱਛਾ, ਮਹੱਲਾ ਵੱਜਦਾ ਮੈਨੂੰ ਪਤਾ। ਠੀਕ ਹੈ, ਪੰਜ ਵਾਰਡ, ਹਾਂ ਠੀਕ ਹੈ।
ਪੰਜ ਵਾਰਡ।
ਤੇ ਹੋਰ ਮਿਹਨਤਾਨਾ ਮਿਲ ਜਾਂਦਾ ਡੇਲੀ?
ਆਹ ਕੰਮ ਨਹੀਂ ਮਿਲਦਾ ਹੁਣ।
ਅੱਛਾ ਅੱਛਾ, ਠੀਕ ਹੈ।
ਦੁੱਧ ਤਾਂ ਮਿਲ ਜੂਗਾ।
ਤੇ ਸ਼ੁਰੂ ਤੋਂ ਕੰਮ ਲੇਬਰ ਦਾ ਹੀ ਕੀਤਾ, ਮਿਸਤਰੀ ਬਣੇ?
ਨਾ, ਮਿਸਤਰੀ ਨਹੀਂ ਬਣੇ, ਲੇਬਰ ਦੇ।
ਲੇਬਰ ਦਾ ਹੀ ਕੀਤਾ। ਅੱਛਾ, ਠੀਕ ਹੈ। ਤੇ ਕੋਈ ਪੁਰਾਣੇ ਸਮੇਂ ਦੀ ਗੱਲ ਦੱਸ ਸਕਦੇ ਜੇ ਅੱਜ ਤੋਂ, ਮਤਲਬ ਪੁਰਾਣੇ ਸਮੇਂ ਕਿਹੋ ਜਿਹੇ ਹੁੰਦੇ ਸੀ, ਹੁਣ ਦੇ ਸਮੇਂ ਦਾ ਤੇ ਪੁਰਾਣੇ ਸਮੇਂ ਦਾ ਕੀ ਅੰਤਰ ਆ?
ਹੁਣ ਸਮਾਂ ਤੇ ਤੈਨੂੰ ਪਤਾ ਹੀ ਜਿਵੇਂ ਚੱਲਣ ਡਿਆ ਮਾੜਾ ਹੀ ਹੈ ਕਿ।
ਪਹਿਲਾਂ ਵਧੀਆ ਹੁੰਦੇ ਸੀ ਟਾਈਮ।
ਪਹਿਲਾਂ ਟਾਈਮ ਵਧੀਆ ਸੀ। ਹੁਣ ਤਾਂ ਹੱਥਾਂ ਤੋਂ ਚੀਜ਼ਾਂ ਲਈ ਜਾਂਦੇ ਚੁੱਕ ਕੇ, ਸਾਡਾ ਬੱਠਲ ਲੈ ਕੇ ਚੁੱਕ ਕੇ ਇੱਕ ਦਿਨ ਹੋ ਗਏ।
ਹਾਂ, ਹੁਣ ਚੋਰੀ ਵੱਧ ਗਈ ਜ਼ਿਆਦੀ।
ਹੱਥਾਂ ਤੋਂ ਲਈ ਜਾਂਦੇ ਆ।
ਹਾਂ, ਇਹ ਵੀ ਗੱਲ ਸਹੀ ਬਾਬਾ ਜੀ।
ਆਪਣਾ ਨੀਟ ਦੀ ਦੁਕਾਨ ਲੱਗ ਗਏ।
ਹਾਂਜੀ ਹਾਂਜੀ
ਉਦੋਂ ਜਨਾਨੀ ਵਿਚਾਰੀ ਤੁਰੀ ਆਉਂਦੀ ਤੇ ਮੋਬਾਇਲ ਹੀ ਵੱਡਾ 20,000 ਵਾਲਾ ਉਹਦੇ ਕੋਲ, ਐਡੇ ਐਡੇ ਬੱਚੇ ਤੇ ਉਹਨੇ ਮੋਬਾਇਲ ਲਾਇਆ ਤੇ ਖੋਹ ਖੋਹ ਕੇ ਭੱਜ ਗਿਆ।
ਹਾਂਜੀ। ਆਹੋ, ਅੱਜ ਕੱਲ੍ਹ ਚੋਰੀ ਜਿਹੜੀ ਜ਼ਿਆਦਾ ਵੱਧ ਚੁੱਕੀ ਆ, ਹੱਥਾਂ 'ਚੋਂ ਚੀਜ਼ਾਂ ਖੋਹ ਖੋਹ ਕੇ ਭੱਜ ਰਹੇ ਆ।
ਹਾਂ,
ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਵੱਲ ਵੀ ਧਿਆਨ ਦੇਵੇ।
ਉਧਰ ਦੁਕਾਨ ਵੱਲ ਵੀ ਧਿਆਨ ਦੇ।
ਉਹ ਦੁਕਾਨ ਤਾਂ ਕੋਈ ਨਹੀਂ ਆ।
ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।